ਅਸੀਂ ਸਕੂਲ ਦਾ ਕਰਕੇ ਆਏ ਹਾਂ। ਬੜੇ ਸਾਲ ਹੋ ਗਏ ਸੀ ਸਕੂਲ ਦੇ ਵਿੱਚ ਕਮਰੇ ਨਹੀਂ ਸੀ ਬਣੇ। ਉੱਥੇ ਨਵੀਂ ਬਿਲਡਿੰਗ ਬਣਾ ਕੇ ਪੁਰਾਣੀ ਬਿਲਡਿੰਗ ਦੇ ਨਾਲ ਅਟੈਚ ਕੀਤਾ ਔਰ ਬਹੁਤ ਅੱਛੀ ਬਿਲਡਿੰਗ ਬਣੀ ਹੈ। ਬੱਚੇ ਵੀ ਦੇਖ ਕੇ ਆਏ ਆ, ਮਿਲ ਕੇ ਆਏ ਆ। ਔਰ ਇਸੇ ਤਰ੍ਹਾਂ ਸਾਡੇ ਸਵੱਛ ਭਾਰਤ ਦੇ ਵਿੱਚ ਜੋ ਇਹ ਅਸੀਂ ਡੋਰ ਟੂ ਡੋਰ ਕਲੈਕਸ਼ਨ ਕਰ ਰਹੇ ਹਾਂ, ਸੁੱਕੇ ਤੇ ਗਿੱਲੇ ਕੂੜੇ ਦੀਆਂ ਉਹਨਾਂ ਦੀਆਂ ਪਿਟਸ ਬਣੀਆਂ ਨੇ ਔਰ ਸਾਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਬਵੰਜਾ ਤਰਵੰਜਾ ਬਣ ਚੁੱਕੀਆਂ ਨੇ। ਸਾਡੇ ਆਪਣੇ ਹਲਕੇ ਦੇ ਵਿੱਚ ਨੌ ਦਸ ਇਹ ਪਿਟਸ ਦਾ ਆ ਗਿਆ ਜਿਹੜੇ ਕੰਪਲੀਟ ਹੋਣ ਦੇ ਨੇੜੇ ਹੈ। ਔਰ ਬਹੁਤ ਅੱਛੀ ਅਵੇਅਰਨੈਸ ਅੱਜ ਲੇਡੀਜ਼, ਤੁਸੀਂ ਆਪ ਦੇਖੋ ਕਿ ਕਿੰਨੀਆਂ ਲੇਡੀਜ਼ ਇੱਥੇ ਆਈਆਂ ਨੇ, ਜਿਹਨਾਂ 'ਚ ਬੜਾ ਉਤਸ਼ਾਹ ਹੈ ਔਰ ਸਮਝਦੀਆਂ ਸਾਡੀਆਂ ਮਾਤਾਵਾਂ ਕਿ ਅਸੀਂ ਆ ਬਾਲਟੀਆਂ ਲੈ ਕੇ ਚੱਲੇ ਹਾਂ, ਇੱਕ ਸੁੱਕਾ ਪਾਵਾਂਗੇ, ਗਿੱਲਾ ਕੀੜਾ ਕੂੜਾ ਪਾਵਾਂਗੇ ਔਰ ਇਹਦੇ ਨਾਲ ਬੜੀ ਅੱਛੀ ਸ਼ੁਰੂਆਤ ਹੈ। ਔਰ ਮੈਂ ਨਗਰ ਨਿਵਾਸੀਆਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਇੰਨਾ ਅੱਛਾ ਸਾਫ਼ ਸਾਰਾ ਵਾਤਾਵਰਨ ਹੋ ਰਿਹਾ ਤੇ ਜਿੱਥੇ ਪਾਥੀਆਂ ਪੂਥੀਆਂ ਨੇ ਉਹ ਵੀ ਚੱਕੀਆਂ ਜਾਣ, ਜਿਹੜਾ ਕਿ ਸਾਰਾ ਨਗਰ ਬਹੁਤ ਅੱਛਾ ਲੱਗੇ ਔਰ ਸਾਰਿਆਂ ਦੇ ਰਹਿਣ ਦੇ ਲਈ ਸਿਹਤਮੰਦ ਹੋਵੇ।
ਕਿੰਨਾ ਕੁ ਪੈਸਾ ਜਿਹੜਾ ਇਹਨਾਂ ਪ੍ਰੋਜੈਕਟਾਂ ਤੇ ਸਨੌਰ ਹਲਕੇ ਵਿੱਚ ਖਰਚਿਆ ਜਾ ਰਿਹਾ?
ਇਹ ਪੈਸਾ ਤਾਂ ਜਦੋਂ ਦੇ ਸੀਐਮ ਸਾਹਿਬ ਆਏ ਨੇ ਤੇ ਮਹਾਰਾਣੀ ਸਾਹਿਬ ਐਮਪੀ ਬਣੇ ਨੇ, ਕੋਈ ਹਿਸਾਬ ਨਹੀਂ ਲੱਗਦਾ ਸੀ। ਇੱਕ ਇੱਕ ਪਿੰਡ ਦੇ ਵਿੱਚ ਪੱਚੀ ਤੀਹ ਤੀਹ ਲੱਖ ਤਾਂ ਹਰੇਕ ਕੋਲ ਆ ਚੁੱਕਾ ਹੈ ਔਰ ਸਾਂਝੇ ਪ੍ਰੋਜੈਕਟਾਂ ਵਾਸਤੇ ਵੀ ਬੜੇ ਪੈਸੇ ਆਏ ਨੇ ਔਰ ਸੜਕਾਂ ਦੀਆਂ ਜਿਵੇਂ ਰਿਪੇਅਰ ਚੱਲ ਰਹੀਆਂ ਨੇ ਔਰ ਅਸੀਂ ਹੁਣ ਨਵੀਆਂ ਸੜਕਾਂ ਲਿੰਕ ਰੋਡਸ ਵੀ ਚਾਹੁੰਦਾ ਹਾਂ, ਮੁੱਖ ਮੰਤਰੀ ਸਾਹਿਬ ਤੋਂ ਮੰਗਾਂਗੇ ਕਿ ਸਾਨੂੰ ਉਹਦੇ ਲਈ ਵੀ ਦਿਓ। ਔਰ ਸੜਕਾਂ ਤੇ ਕੰਮ ਤੇ ਪੈਸਾ ਤਾਂ ਤੁਹਾਨੂੰ ਲੋਕ ਦੇ ਚਿਹਰੇ ਹੀ ਦੱਸਦੇ ਨੇ ਕਿ ਕੰਮ ਕਿੰਨਾ ਇਸ ਹਲਕੇ 'ਚ ਹੋ ਰਿਹਾ।
ਸਰ, ਇੱਕ ਤੁਸੀਂ ਅਪੀਲ ਕੀਤੀ ਆ ਵੀ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਵੀ ਉਹਦੇ ਬਾਬਤ ਤੁਸੀਂ ਕੀ ਅਪੀਲ ਕੀਤੀ ਹੈ?
ਕਿਸਾਨੀ ਸੰਘਰਸ਼ ਇਹ ਕਿਸਾਨਾਂ ਦਾ ਨਹੀਂ, ਇਹ ਸਾਡੀ ਸਮੁੱਚੀ ਹੋਂਦ ਨੂੰ ਬਚਾਉਣ ਵਾਸਤੇ ਪੰਜਾਬੀਆਂ ਦਾ ਸੰਘਰਸ਼ ਹੈ। ਇਹਦੇ ਵਿੱਚ ਜਿਵੇਂ ਮੈਂ ਕੱਲ੍ਹ ਵੀ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਕੰਜ਼ਿਊਮਰ ਹੈ ਜਿਹੜਾ ਜਿਹੜਾ ਕੱਲ੍ਹ ਨੂੰ ਖਾਏਗਾ, ਉਹਦੇ ਤੇ ਭਾਰ ਪੈਣਾ ਬਹੁਤ ਜ਼ਿਆਦਾ ਜੇ ਇਹ ਬਿੱਲ ਪਾਸ ਹੋ ਗਏ। ਜਿਹੜਾ ਪੈਦਾ ਕਰਨ ਵਾਲਾ ਉਹਨਾਂ ਨੂੰ ਤਾਂ ਮਾਰ ਹੀ ਰਹੇ ਨੇ, ਜਿਹੜੇ ਕੱਲ੍ਹ ਨੂੰ ਖਾਣਗੇ, ਕੰਜ਼ਿਊਮ ਕਰਨਗੇ, ਉਹ ਦੁੱਗਣੇ ਰੇਟਾਂ ਤੇ ਉਹ ਸਾਡੇ ਕਾਰਪੋਰੇਟ ਹਾਊਸ ਉਹ ਵੇਚਣਗੇ। ਸਾਡੇ ਤੋਂ ਦਸ ਰੁਪਏ ਦੀ ਚੀਜ਼ ਲੈ ਕੇ ਵੀਹ ਰੁਪਏ ਵੇਚਣਗੇ। ਸੋ ਖਾਣ ਵਾਲਾ ਵੀ ਮਰ ਗਿਆ, ਪੈਦਾ ਕਰਨ ਵਾਲਾ ਵੀ ਮਰ ਗਿਆ ਔਰ ਸਿਰਫ ਬਚਿਆ ਕੌਣ? ਆ ਜਿਹੜੇ ਵੱਡੇ ਘਰਾਣੇ ਨੇ।
ਜਿਹੜੀ ਕੱਲ ਸੁਪਰੀਮ ਕੋਰਟ ਵੱਲੋਂ ਕਮੇਟੀ ਬਣਾਈ ਗਈ ਆ, ਉਹਦੇ ਵਿੱਚ ਵੀ ਕਿਸਾਨਾਂ ਨੇ ਨਕਾਰ ਦਿੱਤਾ ਕਿਉਂਕਿ ਉਹ ਉਹੀ ਨੇ ਜਿਹੜੇ ਬਿੱਲ ਦੀ ਹਮਾਇਤ ਕਰਨ ਵਾਲੇ।
ਨਾ ਤਾਂ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦਾ ਕੋਈ ਕਿਸਾਨ ਪਾਰਟੀ ਬਣਿਆ, ਨਾ ਅਸੀਂ ਸੁਪਰੀਮ ਕੋਰਟ ਗਏ। ਉਹਨਾਂ ਨੇ ਸਟੇ ਦੇਤੀ, ਹੋਲਡ ਕਰਤੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਅੰਦੋਲਨ ਉੱਦਾਂ ਹੀ, ਅਸੀਂ ਤਾਂ ਸਪੋਰਟ ਕਰਦੇ ਹਾਂ ਕਿਸਾਨਾਂ ਦੀ ਕਿ ਇਹ ਇੱਦਾਂ ਹੀ ਅੰਦੋਲਨ ਉਹਨਾਂ ਨੇ ਰੱਖਣਾ, ਉਹ ਉੱਦਾਂ ਹੀ ਰੱਖਣਗੇ। ਬਿੱਲ ਰੀਪੀਲ ਹੋਣਗੇ ਤੇ ਅੰਦੋਲਨ ਖਤਮ ਹੋ ਜਾਏਗਾ। ਐਮਐਸਪੀ ਦੀ ਲੀਗਲ ਗਰੰਟੀ ਔਰ ਸਾਡੇ ਬਿੱਲ ਰੀਪੀਲ ਹੋਣ।
ਕਾਂਗਰਸ ਪਾਰਟੀ ਪੂਰਾ ਸਮਰਥਨ ਦਿੰਦੀ ਕਾਰ।
ਔਰ ਕਾਂਗਰਸ ਪਾਰਟੀ ਅੱਜ ਦੀ ਨਹੀਂ, ਕਾਂਗਰਸ ਪਾਰਟੀ ਬਹੁਤ ਸਮੇਂ ਤੋਂ, ਸਾਡੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਹਮੇਸ਼ਾ ਇੱਕ ਹੱਥ 'ਚ ਤਿਰੰਗਾ ਤੇ ਇੱਕ ਹੱਥ 'ਚ ਕਿਸਾਨੀ ਦਾ ਝੰਡਾ।
ਆ ਤੁਸੀਂ ਦੇਖੋ ਸਫੇੜੇ, ਤੁਸੀਂ ਦੇਖੋ ਆਪਣਾ ਪ੍ਰਤਾਪਗੜ੍ਹ, ਸਾਡੇ ਕਿਸਾਨ ਜਿਹੜੇ ਪੱਕੇ ਕਾਂਗਰਸੀ ਰਹੇ ਪੰਜਾਹ ਪੰਜਾਹ ਸਾਲ, ਲੇਕਿਨ ਉਹ ਕਿਸਾਨੀ ਦਾ ਝੰਡਾ ਉਹਨਾਂ ਨੇ ਨਾਲ ਰੱਖਿਆ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਨੇ ਅੱਜ। ਸੋ ਕਾਂਗਰਸ ਪਾਰਟੀ ਇੱਕ ਸੌ ਦਸ ਪਰਸੈਂਟ ਇਸ ਸੰਘਰਸ਼ ਦੇ ਨਾਲ ਹੈ ਔਰ ਕੈਪਟਨ ਅਮਰਿੰਦਰ ਸਿੰਘ ਨੇ ਆਪ ਸਾਰਾ ਕੁਝ ਅੱਗੋਂ ਹੋ ਕੇ ਇੱਥੇ ਅਵੇਅਰਨੈਸ ਵੀ ਲਿਆਂਦੀ, ਆਲ ਪਾਰਟੀ ਮੀਟਿੰਗਾਂ ਵੀ ਕੀਤੀਆਂ, ਕਿਸਾਨ ਜਥੇਬੰਦੀਆਂ ਨਾਲ ਵੀ ਮੀਟਿੰਗਾਂ ਕੀਤੀਆਂ। ਸਾਡੀਆਂ ਗੱਡੀਆਂ ਰੋਕੀਆਂ ਗਈਆਂ, ਰੇਲ ਰੋਕੋ, ਸੈਂਟਰ ਨੇ ਸਾਡੀਆਂ ਗੱਡੀਆਂ ਨਹੀਂ ਚਲਾਈਆਂ, ਕਿਸਾਨਾਂ ਨੂੰ ਟਾਈਮ ਸਿਰ ਯੂਰੀਆ ਨਹੀਂ ਮਿਲਿਆ ਔਰ ਕਿਸਾਨਾਂ ਨੂੰ ਦਿੱਕਤਾਂ ਕਿੰਨੀਆਂ ਆਈਆਂ ਨੇ। ਜਾਣ ਕੇ ਸੈਂਟਰ ਨੇ ਸਾਡੇ ਨਾਲ ਇਹ ਵਿਤਕਰਾ ਕੀਤਾ ਜਿਹੜਾ ਪੰਜਾਬੀ ਸਹਿਣ ਨਹੀਂ ਕਰਨਗੇ।